ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨਾਲ ਜੁੜੀ ਹੋਈ ਹੈ। ਅਕਾਲੀ ਦਲ ਦੇ ਵੱਡੇ ਲੀਡਰ ਦਾ ਦੇਹਾਂਤ ਹੋ ਚੁੱਕਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੀ ਸਿਆਸਤ ਵਿੱਚ ਵੱਡੀ ਸੋਗ ਦੀ ਲਹਿਰ ਫੈਲ ਚੁੱਕੀ ਹੈ। ਭਾਵੇਂ ਪੰਜਾਬ ਦੀ ਸਿਆਸਤ ਹੋਵੇ, ਭਾਵੇਂ ਦੇਸ਼ ਦੀ ਸਿਆਸਤ 'ਚ ਹੋਵੇ, ਤਾਂ ਵੱਡਾ ਰੋਲ ਅਦਾ ਕੀਤਾ ਹੈ ਸਿਆਸੀ ਲੀਡਰ ਵੱਲੋਂ। ਤਾਂ ਸਿਆਸੀ ਲੀਡਰ ਦੀ ਮੌਤ ਹੋਣ ਕਾਰਨ ਚਾਰੇ ਪਾਸੇ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪ੍ਰਸਤ ਦੀ ਮੌਤ ਹੋਈ ਹੈ, ਦੇਹਾਂਤ ਹੋਇਆ ਸੁਖਦੇਵ ਸਿੰਘ ਢੀਂਡਸਾ ਦਾ। ਤਾਂ ਸੁਖਦੇਵ ਸਿੰਘ ਢੀਂਡਸਾ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਚੁੱਕਿਆ। ਮੋਹਾਲੀ ਦੇ ਫੋਰਟਿਸ ਫੋਰਟਿਸ ਹਸਪਤਾਲ ਵਿੱਚ ਜਿਹੜਾ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਪੰਜ ਵਜੇ ਉਹਨਾਂ ਨੇ ਉਹਨਾਂ ਦਾ ਦੇਹਾਂਤ ਹੋਇਆ। ਤਾਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੇ ਚੱਲਦਿਆਂ ਵੱਡੀ ਸੋਗ ਦੀ ਲਹਿਰ ਪੰਜਾਬ ਦੀ ਸਿਆਸਤ ਵਿੱਚ ਜਿਹੜੀ ਆ ਨਜ਼ਰ ਆ ਰਹੀ ਹੈ। ਤਾਂ ਅਕਾਲੀ ਦਲ ਦੇ ਸਰਪ੍ਰਸਤ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ। ਤਾਂ ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ ਮੈਂਬਰ ਵੀ ਰਹੇ ਨੇ ਤੇ ਵੱਡੇ ਅਹੁਦਿਆਂ ਤੇ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਨੇ। ਜੇਕਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜੇਕਰ ਵੱਡੇ ਲੀਡਰਾਂ 'ਚ ਨਾਮ ਆਂਦਾ ਸੀ ਤਾਂ ਸੁਖਦੇਵ ਸਿੰਘ ਢੀਂਡਸਾ ਨੂੰ ਸਭ ਤੋਂ ਸੀਨੀਅਰ ਗਿਣਿਆ ਜਾਂਦਾ ਸੀ। ਤਾਂ ਇਸੇ ਦੇ ਚੱਲਦਿਆਂ ਬੀਤੇ ਸਮੇਂ ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਤਾਂ ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਦਾ ਬਣਾਇਆ ਗਿਆ ਸੀ। ਤਾਂ ਦੋ ਹਜ਼ਾਰ ਉੱਨੀ ਵਿੱਚ ਪਦਮ ਭੂਸ਼ਣ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਰਾਸ਼ਟਰਪਤੀ ਵੱਲੋਂ। ਤਾਂ ਵੱਖ-ਵੱਖ ਤਰੀਕੇ ਨਾਲ ਉਹਨਾਂ ਨੇ ਸਿਆਸਤ ਕੀਤੀ, ਵੱਖ-ਵੱਖ ਦੌਰ ਉਹਨਾਂ ਤੇ ਆਏ। ਇੱਕ ਸਮਾਂ ਉਹ ਵੀ ਆਇਆ ਜਦੋਂ ਉਹਨਾਂ ਨੂੰ ਪੈਰਾਲਾਈਜ਼ ਹੋਇਆ, ਪਰ ਉਸ ਤੋਂ ਬਾਅਦ ਵੱਡੇ ਪੱਧਰ ਤੇ ਉਹਨਾਂ ਨੇ ਆ ਕੇ ਸਿਆਸਤ ਵਿੱਚ ਵੱਖ-ਵੱਖ ਤਰੀਕੇ ਨਾਲ ਵਿਚਰਨਾ ਸ਼ੁਰੂ ਕੀਤਾ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਅਲੱਗ ਪਾਰਟੀ ਬਣਾਈ, ਅਕਾਲੀ ਦਲ ਤੋਂ ਵੱਖ ਹੋ ਗਏ। ਹਾਲਾਂਕਿ ਬਾਅਦ ਚ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਚ ਮਰਜ ਕਰ ਦਿੱਤਾ ਗਿਆ ਸੀ, ਪਰ ਫਿਰ ਤੋਂ ਜਿਹੜੇ ਵਖਰੇਵੇਂ ਆ ਜਿਹੜੇ ਵੀਹ ਸੌ ਚੌਵੀ ਦੀ ਇਲੈਕਸ਼ਨ ਤੋਂ ਬਾਅਦ ਨਜ਼ਰ ਆਏ ਕਿ ਵੱਖ ਹੋਏ ਪਾਰਟੀ ਤੋਂ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਹੁਣ ਇਹ ਦੁਖਦਾਇਕ ਖਬਰ ਵੱਡੀ ਹੈ ਜਿਹੜੀ ਸਾਹਮਣੇ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੁਖਦੇਵ ਸਿੰਘ ਢੀਂਡਸਾ ਨਾਲ ਸੁਖਦੇਵ ਸਿੰਘ ਢੀਂਡਸਾ ਦੀ ਦੇਹਾਂਤ ਹੋਇਆ। ਤਾਂ ਲੰਬੇ ਸਮੇਂ ਤੋਂ ਜਿਹੜੇ ਆ ਉਹ ਬਿਮਾਰ ਚੱਲ ਰਹੇ ਸੀ, ਜਿਸ ਦੇ ਚੱਲਦਿਆਂ ਬੀਤੇ ਆ ਸਮੇਂ ਹੀ ਜਿਹੜੇ ਆ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਮਿਲ ਕੇ ਆਂਦੇ ਆ ਤੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੂੰ ਮਿਲ ਕੇ ਆਏ ਸੀ ਅਤੇ ਕਾਫੀ ਜਿਹੜਾ ਉਹਨਾਂ ਨੇ ਗੱਲਬਾਤ ਵੀ ਕੀਤੀ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਲਦ ਹੀ ਉਹ ਠੀਕ ਹੋ ਕੇ ਸਾਡੇ 'ਚ ਪਰਤਣਗੇ। ਤੇ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ। ਤਾਂ ਇਸ ਸੰਬੰਧੀ ਅਕਾਲੀ ਦਲ ਦੇ ਬੁਲਾਰੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਅਰਸ਼ਦੀਪ ਕਲੇਰ ਸਾਡੇ ਨਾਲ ਫੋਨ ਕਾਲ ਤੇ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਕਿ ਵੱਡਾ ਘਾਟਾ ਪਿਆ ਸਿਆਸਤ ਵਿੱਚ ਕਿ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ?
ਦੇਖੋ, ਪੰਥਕ ਸਿਆਸਤ ਅਕਾਲੀ ਦਲ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਘਾਟਾ ਹੈ ਜਿਹੜਾ ਕਿ ਜਲਦੀ ਕਿਤੇ ਪੂਰਾ ਨਹੀਂ ਹੋਣਾ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਇੱਕ ਲੰਬਾ ਸਿਆਸੀ ਤਜਰਬਾ ਸੀ ਔਰ ਲੰਬੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਮਿਲ ਕੇ ਬੜੇ ਸੰਘਰਸ਼ ਲੜੇ ਨੇ ਔਰ ਪਿਛਲੇ ਦਿਨੀ ਚਲੋ ਕਈ ਵਾਰੀ ਵਿਚਾਰਕ ਮਤਭੇਦ ਹੋ ਜਾਂਦੇ ਨੇ, ਪਰ ਜਿਹੜਾ ਢੀਂਡਸਾ ਸਾਹਿਬ ਦਾ ਸਤਿਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ, ਉਹ ਇੱਕ ਬਹੁਤ ਵੱਡਾ ਸਤਿਕਾਰ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਬਾਅਦ ਇੱਕ ਵੱਡਾ ਚਿਹਰਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਸੀ।
ਜੀ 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 ਜੀ
ਮੇਰੇ ਨਾਲ ਬੜੇ ਨਿੱਜੀ ਤਾਲੁਕਾਤ ਵੱਡੇ ਢੀਂਡਸਾ ਸਾਹਿਬ ਦੇ, ਢੀਂਡਸਾ ਪਰਿਵਾਰ ਦੇ ਰਹੇ ਨੇ।
ਜੀ ਜੀ
ਸੋ ਅੱਜ ਇਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਪਰ ਇਹ ਸਰਦਾਰ ਢੀਂਡਸਾ ਦਾ ਇਸ ਤਰੀਕੇ ਦੇ ਨਾਲ ਜਾਣਾ, ਇਹਨੇ ਪੰਥਕ ਸਿਆਸਤ ਦੇ ਵਿੱਚ ਇੱਕ ਵੱਡਾ ਖਲਾ ਪੈਦਾ ਕੀਤਾ ਜਿਹੜਾ ਕਿ ਬਹੁਤ ਜਲਦੀ ਕਿਤੇ ਕੋਈ ਭਰ ਨਹੀਂ ਸਕੇ।
ਜੀ ਜੀ। ਤਾਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ 'ਚ ਰਹਿ ਕੇ ਰਾਜ ਸਭਾ ਮੈਂਬਰ ਵੀ ਰਹੇ, ਵੱਡੇ ਅਹੁਦਿਆਂ ਤੇ ਰਹੇ। ਤਾਂ ਇੱਥੋਂ ਤੱਕ ਜੇਕਰ ਦੇਖਿਆ ਜਾਵੇ ਤਾਂ ਕਿੰਨਾ ਕਿੱਡਾ ਕੁ ਵੱਡਾ ਰੋਲ ਉਹਨਾਂ ਨੇ ਅਕਾਲੀ ਦਲ ਨੂੰ ਲੈ ਕੇ ਜਾਂ ਪੰਜਾਬ ਦੀ ਸਿਆਸਤ ਨੂੰ ਲੈ ਕੇ ਨਿਭਾਇਆ?
ਦੇਖੋ, ਕੱਲਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਨਹੀਂ, ਆਪਾਂ ਕਹੀਏ ਕਿ ਦੇਸ਼ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ, ਰਾਜ ਸਭਾ ਦੇ ਮੈਂਬਰ ਰਹੇ, ਪੰਜਾਬ ਦੇ ਮੁੱਦਿਆਂ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ।
ਜੀ। ਹੂੰ
ਔਰ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜਮਾਤ ਹੈ। ਉਹ ਸੰਘਰਸ਼ਾਂ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਵੀ ਹੈ, ਜਿਨ੍ਹਾਂ ਨੇ ਬਾਦਲ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਲੰਬੀ ਸਿਆਸੀ ਪਾਰੀ ਖੇਡੀ ਹੈ।
ਜੀ ਹੂੰ
ਸੋ ਵਾਕਈ ਉਹਨਾਂ ਦੇ ਜਾਣ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ, ਸਾਨੂੰ ਪਰਿਵਾਰਕ ਤੌਰ ਤੇ ਵੀ ਇਹ ਬਹੁਤ ਇੱਕ ਵੱਡਾ ਘਾਟਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਵੱਡੇ ਕਿਤੇ ਨਾ ਕਿਤੇ ਅਕਾਲੀ ਦਲ ਦੀ ਸਿਆਸਤ ਵਿੱਚ ਵੱਡਾ ਘਾਟਾ ਪਿਆ, ਜਾਂ ਕਿ ਧਾਰਮਿਕ ਤੌਰ ਤੇ ਜੇਕਰ ਦੇਖਿਆ ਜਾਵੇ, ਪੰਥਕ ਤੌਰ ਤੇ ਸਿਆਸਤ ਵਿੱਚ ਵੱਡਾ ਘਾਟਾ ਸੁਖਦੇਵ ਸਿੰਘ ਢੀਂਡਸਾ ਦੇ ਨਾਂ ਤੇ ਜਿਹੜਾ ਪਿਆ ਹੈ। ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੇ ਵੱਡਾ ਸੋਗਮਈ ਜਿਹੜੀ ਹੈ ਲਹਿਰ ਪੰਜਾਬ ਦੀ ਸਿਆਸਤ ਵਿੱਚ ਫੈਲੀ ਹੈ ਤੇ ਵੱਖ-ਵੱਖ ਲੀਡਰਾਂ ਵੱਲੋਂ ਜਿੱਥੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉੱਥਾਂ ਉੱਥੇ ਹੀ ਉਹਨਾਂ ਵੱਲੋਂ ਜਿਹੜੇ ਕਾਰਜ ਕੀਤੇ ਗਏ ਸੀ ਸਿਆਸਤ ਵਿੱਚ ਰਹਿ ਕੇ, ਦੇਸ਼ ਵਿੱਚ, ਦੇਸ਼ ਦੇਸ਼ ਦੀ ਸਿਆਸਤ ਹੋਵੇ ਭਾਵੇਂ ਪੰਜਾਬ ਦੀ ਸਿਆਸਤ ਹੋਵੇ, ਤਾਂ ਹਰ ਪੱਖ ਤੋਂ ਉਹਨਾਂ ਨੇ ਆਪਣਾ ਰੋਲ ਅਦਾ ਕੀਤਾ ਤੇ ਪੰਜਾਬ ਦੇ ਮੁੱਦਿਆਂ ਨੂੰ ਸੈਂਟਰ 'ਚ ਚੁੱਕਿਆ, ਕੇਂਦਰ 'ਚ ਚੁੱਕਿਆ ਤੇ ਉੱਥੇ ਹੀ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਤੇ ਅਕਸਰ ਅੱਗੇ ਆ ਕੇ ਉਹਨਾਂ ਨੇ ਜਿਹੜੇ ਆ ਸਿਆਸਤ ਕੀਤੀ ਆ। ਤਾਂ ਸਿਆਸੀ ਤੌਰ ਤੇ ਵੱਡਾ ਨਾਂ ਸੀ ਸੁਖਦੇਵ ਸਿੰਘ ਢੀਂਡਸਾ ਦਾ ਤੇ ਸੰਗਰੂਰ 'ਚ ਵੱਡੇ ਪੱਧਰ ਤੇ ਉਹਨਾਂ ਦਾ ਜਿਹੜਾ ਚੋਣ ਲੜਨ ਦਾ ਜਿਹੜਾ ਇੱਕ ਵੱਖਰਾ ਹੀ ਅੰਦਾਜ਼ ਸੀ, ਵੱਡੇ ਪੱਧਰ ਤੇ ਜਿਹੜੇ ਆ ਜਿੱਤ ਦਰਜ ਕਰਦੇ ਰਹੇ ਆ। ਪਰ ਕਿਤੇ ਨਾ ਕਿਤੇ ਸਿਆਸੀ ਜੇਕਰ ਗਲਿਆਰਿਆਂ ਦੀ ਗੱਲ ਕਰੀਏ ਤਾਂ ਸਿਆਸੀ ਗਲਿਆਰਿਆਂ 'ਚ ਅੱਜ ਵੱਡੀ ਸੋਗਮਈ ਲਹਿਰ ਫੈਲ ਚੁੱਕੀ ਆ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ। ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ, ਜਿਸ ਦੇ ਚੱਲਦਿਆਂ ਚਾਰੇ ਪਾਸੇ ਜਿਹੜਾ ਕਿ ਸਿਆਸੀ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਤਾਂ ਵੱਡਾ ਘਾਟਾ ਪਿਆ ਹੀ ਹੈ, ਤਾਂ ਪੰਥਕ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਪੰਥਕ ਸਿਆਸਤ ਵਿੱਚ ਵੀ ਅੱਜ ਵੱਡਾ ਘਾਟਾ ਜਿਹੜਾ ਦੇਖਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਵੱਡੇ ਘਾਟੇ ਦਾ ਸਾਹਮਣਾ ਸਾਨੂੰ ਕਰਨਾ ਪਿਆ ਹੈ, ਕਿਤੇ ਨਾ ਕਿਤੇ ਘਾਟਾ ਕਦੇ ਪੂਰਾ ਨਹੀਂ ਹੋਏਗਾ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸੁਖਦੇਵ ਸਿੰਘ ਢੀਂਡਸਾ ਇੱਕ ਵੱਖਰੀ ਛਵੀ ਉਹਨਾਂ ਨੇ ਬਣਾਈ ਸਿਆਸਤ ਵਿੱਚ, ਤਾਂ ਵੱਡੇ ਪੱਧਰ ਤੇ ਉਹਨਾਂ ਨੇ ਜਿਹੜੇ ਆ ਆਜ਼ਾਦ ਤੌਰ ਤੇ ਪਹਿਲਾਂ ਉੱਨੀ ਸੌ ਬਹੱਤਰ ਵਿੱਚ ਚੋਣ ਲੜੀ, ਉੱਨੀ ਸੌ ਬਹੱਤਰ ਵਿੱਚ ਚੋਣ ਲੜ ਕੇ ਉਹ ਜਿਹੜੇ ਆ ਅਕਾਲੀ ਦਲ ਚ ਆਏ, ਅਕਾਲੀ ਦਲ ਚ ਆ ਕੇ ਉਹਨਾਂ ਵੱਲੋਂ ਫਿਰ ਸਤੱਤਰ ਚ ਆ ਕੇ ਮੰਤਰੀ ਤੱਕ ਬਣੇ, ਤਾਂ ਫਿਰ ਮੰਤਰੀ ਤੋਂ ਲੈ ਕੇ ਵੱਡੇ ਅਹੁਦਿਆਂ ਤੱਕ ਰਹੇ ਤੇ ਰਾਜ ਸਭਾ ਮੈਂਬਰ ਤੱਕ ਪਹੁੰਚੇ ਤੇ ਵੱਡੇ ਪੱਧਰ ਤੇ ਉਹਨਾਂ ਦੇ ਜੋ ਸਿਆਸੀ ਤੌਰ ਤੇ ਕੰਮਕਾਰ ਕੀਤੇ। ਇਸੇ ਦੇ ਚੱਲਦਿਆਂ ਉੱਨੀ ਦੋ ਹਜ਼ਾਰ ਉੱਨੀ ਵਿੱਚ ਉਹਨਾਂ ਨੂੰ ਪਦਮ ਭੂਸ਼ਣ ਨਾਲ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਜੋ ਉਹਨਾਂ ਦੇ ਕਾਰਜ ਸੀ ਉਹਨਾਂ ਨੂੰ ਲੈ ਕੇ ਹੀ ਹੁਣ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ 'ਚ ਵੱਡੀ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ ਤੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ, ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਤੇ ਜਲਦੀ ਹੀ ਜਿਹੜਾ ਉਹਨਾਂ ਦੇ ਸੰਸਕਾਰ ਬਾਰੇ ਜਾਣਕਾਰੀ ਵੀ ਸਾਹਮਣੇ ਆਏਗੀ। ਪਰ ਢੀਂਡਸਾ ਪਰਿਵਾਰ ਨੂੰ ਅੱਜ ਵੱਡਾ ਘਾਟਾ ਪਿਆ। ਜੇਕਰ ਦੇਖਿਆ ਜਾਵੇ ਸੰਗਰੂਰ ਦੀ ਸਿਆਸਤ ਵਿੱਚ ਵੱਡਾ ਰੋਲ ਅਦਾ ਕੀਤਾ ਸੁਖਦੇਵ ਸਿੰਘ ਢੀਂਡਸਾ ਨੇ, ਵੱਖ-ਵੱਖ ਤਰੀਕੇ ਨਾਲ ਵਿਚਰੇ, ਵੱਖ-ਵੱਖ ਤਰੀਕੇ ਨਾਲ ਸਿਆਸਤ ਕੀਤੀ, ਸਿਆਸਤ 'ਚ ਆਪਣਾ ਨਾਂ ਬਣਾਇਆ। ਉੱਨੀ ਸੌ ਬਹੱਤਰ ਤੋਂ ਚੋਂ ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜੀ, ਆਜ਼ਾਦ ਚੋਣ ਜਿੱਤਣ ਤੋਂ ਬਾਅਦ ਫਿਰ ਜਿਹੜੇ ਆ ਲਗਾਤਾਰ ਉਹ ਜਿੱਤਦੇ ਰਹੇ ਆ। ਤਾਂ ਹਾਲਾਂਕਿ ਬਾਅਦ ਬੀਤੇ ਸਮੇਂ ਦਰਮਿਆਨ ਉਹਨਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪਿਆ, ਪਰ ਕਿਤੇ ਨਾ ਕਿਤੇ ਜੋ ਸਿਆਸੀ ਤੌਰ ਤੇ ਉਹਨਾਂ ਦੇ ਛਵੀ ਬਣੀ ਸੀ ਉਹ ਕਿਤੇ ਨਾ ਕਿਤੇ ਆਖਰੀ ਸਾਹ ਤੱਕ ਉਹਨਾਂ ਨੇ ਬਣਾ ਕੇ ਰੱਖੀ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਚ ਬੀਤੇ ਦਿਨ ਹੀ ਜਿਹੜਾ ਦੇਖਿਆ ਗਿਆ ਕਿ ਕਾਫੀ ਖਲਾਰਾ ਪਿਆ, ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਜੇਕਰ ਦੇਖਿਆ ਜਾਵੇ ਕਿ ਉਹ ਵੱਡੇ ਪੱਧਰ ਤੇ ਸਿਆਸਤ ਵਿੱਚ ਵਿਚਰੇ ਤੇ ਦੋ ਹਜ਼ਾਰ ਚੌਵੀ ਦੀ ਜਿਵੇਂ ਹੀ ਜਿਹੜੀ ਆ ਇਲੈਕਸ਼ਨ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਾਫੀ ਭਾਰੂ ਪੈਂਦੀ ਹੈ ਲੋਕ ਸਭਾ ਦੀ, ਤੇ ਇੱਕ ਸੀਟ ਜਿਹੜੀ ਆ ਬਠਿੰਡੇ ਦੀ ਉਹ ਜ਼ਰੂਰ ਜਿੱਤਦੇ ਆ, ਪਰ ਉਸ ਤੋਂ ਬਾਅਦ ਕਾਫੀ ਜਿਹੜਾ ਜੇਕਰ ਦੇਖਿਆ ਜਾਵੇ ਕਿ ਖਲਾਰਾ ਪੈਂਦਾ ਸ਼੍ਰੋਮਣੀ ਅਕਾਲੀ ਦਲ ਤੇ। ਉੱਥੇ ਹੀ ਜੇਕਰ ਅਕਾਲ ਤਖਤ ਸਾਹਿਬ ਦੀ ਗੱਲ ਕਰ ਲੈਂਦੇ ਹਾਂ, ਅਕਾਲ ਤਖਤ ਸਾਹਿਬ ਤੇ ਵਿਰੋਧੀ ਧੜਾ ਬਣਦਾ ਜਿਹੜਾ ਉਹ ਪੇਸ਼ ਹੁੰਦਾ, ਸਜ਼ਾ ਜਿਹੜੀ ਆ ਮੰਗੀ ਜਾਂਦੀ ਹੈ, ਸਜ਼ਾ ਦੀ ਮੰਗ ਕੀਤੀ ਜਾਂਦੀ ਹੈ, ਜਿਹਦੇ ਚੱਲਦਿਆਂ ਦੋ ਤਰੀਕ ਨੂੰ ਜਿਹੜੇ ਆ ਕਿ ਦੋ ਦਸੰਬਰ ਨੂੰ ਵੱਡਾ ਫੈਸਲਾ ਸੁਣਾਇਆ ਜਾਂਦਾ ਹੈ, ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ, ਤੇ ਉਹ ਸਜ਼ਾ ਵੀ ਭੁਗਤਾਨ ਕੀਤੀ ਸੁਖਦੇਵ ਸਿੰਘ ਢੀਂਡਸਾ ਨੇ। ਤਾਂ ਸੁਖਦੇਵ ਸਿੰਘ ਢੀਂਡਸਾ ਵੱਲੋਂ ਉਹ ਸਜ਼ਾ ਦਾ ਭੁਗਤਾਨ ਕੀਤਾ ਤੇ ਉਹ ਤਸਵੀਰਾਂ ਉਸ ਸਮੇਂ ਵੀ ਸਾਹਮਣੇ ਆਈਆਂ। ਹਾਲਾਂਕਿ ਜਿਵੇਂ ਉਹਨਾਂ ਦੀ ਹਾਲਾਤ ਸੀ ਉਹਨਾਂ ਦੇ ਉਸ ਤਰੀਕੇ ਨਾਲ ਉਹਨਾਂ ਨੂੰ ਸਜ਼ਾ ਲਗਾਈ ਗਈ ਤੇ ਹੁਣ ਕਿਤੇ ਨਾ ਕਿਤੇ ਵੱਡਾ ਘਾਟਾ ਪਿਆ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ, ਦਿੱਗਜ ਲੀਡਰਾਂ ਵਿੱਚੋਂ ਗਿਣੇ ਜਾਂਦੇ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ।